ਬਠਿੰਡੇ ਦੇ ਰੇਲਵੇ ਸਟੇਸ਼ਨ ਦੇ ਕੋਲ ਲੱਗੀ ਇੱਕ ਬੈਂਚ ਤੇ ਇੱਕ ਕੁੜੀ ਸਵੇਰ ਤੋਂ ਬੈਠੀ ਕਿਸੇ ਦਾ ਇੰਤਜ਼ਾਰ ਕਰ ਰਹੀ ਸੀ। ਉਸ ਪਲੇਟਫਾਰਮ ਤੇ ਕੰਮ ਕਰਨ ਵਾਲਾ ਇੱਕ ਮੁੰਡਾ, ਜਿਸ ਦਾ ਨਾਮ ਦੀਪਕ ਸੀ, ਸਵੇਰ ਤੋਂ ਹੀ ਉਸ ਨੂੰ ਦੇਖ ਰਿਹਾ ਸੀ। ਦੇਖਣ ਤੇ ਉਹ ਕੁੜੀ ਬਹੁਤ ਜ਼ਿਆਦਾ ਪਰੇਸ਼ਾਨ ਲੱਗ ਰਹੀ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੋਈ ਚਿੰਤਾ ਉਸ ਨੂੰ ਅੰਦਰ ਹੀ ਅੰਦਰ ਖਾ ਰਹੀ ਹੋਵੇ। ਸਵੇਰ ਤੋਂ ਸ਼ਾਮ ਹੋ ਗਈ, ਪਰ ਉਹ ਕੁੜੀ ਉੱਥੇ ਹੀ ਬੈਠੀ ਸੀ। ਸ਼ਾਮ ਨੂੰ ਹਿੰਮਤ ਕਰਕੇ ਦੀਪਕ ਛੁੱਟੀ ਦੇ ਟਾਈਮ ਉਸ ਕੁੜੀ ਦੇ ਕੋਲ ਗਿਆ ਤੇ ਉਸ ਨੂੰ ਕਹਿਣ ਲੱਗਿਆ, ਮੈਡਮ ਜੀ, ਤੁਸੀਂ ਇੱਥੇ ਸਵੇਰ ਤੋਂ ਬੈਠੇ ਹੋ, ਮੈਂ ਕਦੋਂ ਦਾ ਤੁਹਾਨੂੰ ਦੇਖ ਰਿਹਾ, ਤੁਸੀਂ ਕਿਸੇ ਦਾ ਇੰਤਜ਼ਾਰ ਕਰ ਰਹੇ ਹੋ? ਪਰ ਉਹ ਕੁੜੀ ਤਾਂ ਉਲਟਾ ਦੀਪਕ ਨੂੰ ਹੀ ਕਹਿਣ ਲੱਗੀ, ਤੁਹਾਨੂੰ ਇਸ ਗੱਲ ਨਾਲ ਕੀ ਮਤਲਬ ਹੈ? ਕੀ ਮੈਂ ਇੱਥੇ ਬੈਠ ਵੀ ਨਹੀਂ ਸਕਦੀ? ਪਰ ਦੀਪਕ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਕਹਿਣ ਲੱਗਿਆ, ਨਹੀਂ ਮੈਡਮ ਜੀ, ਮੇਰਾ ਉਹ ਮਤਲਬ ਨਹੀਂ ਸੀ, ਪਰ ਮੈਂ ਸਵੇਰ ਤੋਂ ਤੁਹਾਨੂੰ ਇੱਥੇ ਬੈਠਾ ਹੋਇਆ ਦੇਖ ਰਿਹਾ, ਤੁਸੀਂ ਕਾਫੀ ਪਰੇਸ਼ਾਨ ਲੱਗ ਰਹੇ ਹੋ, ਮੈਂ ਤਾਂ ਇਸੇ ਲਈ ਤੁਹਾਨੂੰ ਪੁੱਛ ਲਿਆ। ਜੇ ਤੁਸੀਂ ਮੈਨੂੰ ਕੁਝ ਨਹੀਂ ਦੱਸਣਾ ਚਾਹੁੰਦੇ ਤਾਂ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ। ਇਹ ਸਭ ਕੁਝ ਕਹਿ ਕੇ ਦੀਪਕ ਉੱਥੋਂ ਚਲਾ ਗਿਆ। ਉਸਨੇ ਘਰ ਜਾ ਕੇ ਸਾਰੀ ਗੱਲ ਆਪਣੀ ਮਾਂ ਨੂੰ ਦੱਸੀ, ਪਰ ਉਸਦੀ ਮਾਂ ਨੇ ਵੀ ਇਸ ਗੱਲ ਵੱਲ ਜ਼ਿਆਦਾ ਧਿਆਨ ਨਹੀਂ ਦਿੱਤਾ। ਅੱਗੋਂ ਕਹਿਣ ਲੱਗੀ, ਕੋਈ ਉਸਨੂੰ ਮਿਲਣ ਆਉਣ ਵਾਲਾ ਹੋਣਾ, ਤਾਂ ਹੀ ਤਾਂ ਸਵੇਰ ਦੀ ਬੈਠੀ ਹੈ, ਤੂੰ ਕਿਉਂ ਫਿਕਰ ਕਰਦਾ? ਉਸ ਤੋਂ ਬਾਅਦ ਦੀਪਕ ਵੀ ਇਸ ਗੱਲ ਨੂੰ ਭੁੱਲ ਗਿਆ ਤੇ ਰੋਟੀ ਖਾ ਕੇ ਆਪਣੇ ਮੰਜੇ ਤੇ ਜਾ ਕੇ ਸੌਂ ਗਿਆ। ਅਗਲੇ ਦਿਨ ਸਵੇਰੇ ਜਿਵੇਂ ਹੀ ਆਪਣੀ ਡਿਊਟੀ ਤੇ ਆਇਆ ਤੇ ਪਲੇਟਫਾਰਮ ਤੇ ਪਹੁੰਚਿਆ ਤਾਂ ਅੱਜ ਵੀ ਉਸਨੂੰ ਉੱਥੇ ਉਹੀ ਕੁੜੀ ਬੈਠੀ ਹੋਈ ਮਿਲੀ। ਉਸਨੂੰ ਉੱਥੇ ਬੈਠੀ ਦੇਖ ਕੇ ਬਹੁਤ ਜ਼ਿਆਦਾ ਹੈਰਾਨ ਪਰੇਸ਼ਾਨ ਹੋਇਆ। ਸੋਚਣ ਲੱਗਿਆ, ਸਾਰੀ ਰਾਤ ਇਹ ਕੁੜੀ ਇੱਥੇ ਹੀ ਬੈਠੀ ਰਹੀ। ਉਸਨੂੰ ਉੱਥੇ ਦੁਪਹਿਰ ਤੱਕ ਬੈਠੀ ਦੇਖ ਕੇ ਦੀਪਕ ਸਮਝ ਗਿਆ ਕਿ ਹੋ ਸਕਦਾ ਇਸ ਕੋਲ ਪੈਸੇ ਨਾ ਹੋਣ ਤੇ ਘਰੋਂ ਭੱਜ ਕੇ ਆਈ ਹੋਵੇ, ਇਹ ਤਾਂ ਭੁੱਖੀ ਵੀ ਹੋਵੇਗੀ। ਉਸਨੂੰ ਦੇਖ ਕੇ ਸਾਫ਼-ਸਾਫ਼ ਪਤਾ ਲੱਗ ਰਿਹਾ ਸੀ ਕਿ ਇਹ ਸਾਰੀ ਰਾਤ ਇੱਥੇ ਹੀ ਬੈਠੀ ਰਹੀ। ਆਪਣਾ ਥੋੜ੍ਹਾ ਜਿਹਾ ਕੰਮ ਕਰਨ ਤੋਂ ਬਾਅਦ ਦੀਪਕ ਉਸ ਕੋਲ ਗਿਆ ਤੇ ਉਸਨੂੰ ਪੁੱਛਣ ਲੱਗਿਆ, ਮੈਡਮ ਜੀ, ਤੁਸੀਂ ਸਾਰੀ ਰਾਤ ਇੱਥੇ ਹੀ ਬੈਠੇ ਰਹੇ, ਘਰ ਨਹੀਂ ਗਏ? ਦੀਪਕ ਦੀ ਗੱਲ ਸੁਣ ਕੇ ਉਸ ਕੁੜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਕੁੜੀ ਨੂੰ ਇਸ ਹਾਲਤ ਵਿੱਚ ਦੇਖ ਕੇ ਦੀਪਕ ਫੇਰ ਪੁੱਛਣ ਲੱਗਿਆ, ਮੈਡਮ ਜੀ, ਤੁਸੀਂ ਉਦਾਸ ਨਾ ਹੋਵੋ, ਮੈਂ ਤਾਂ ਕੱਲ੍ਹ ਵੀ ਤੁਹਾਡੀ ਮਦਦ ਕਰਨ ਲਈ ਤੁਹਾਡੇ ਕੋਲ ਆਇਆ ਸੀ, ਪਰ ਤੁਸੀਂ ਮੈਨੂੰ ਗਲਤ ਸਮਝਿਆ।
ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ ਕਿ ਆਖਿਰ ਗੱਲ ਹੈ ਕੀ, ਤੁਸੀਂ ਇੱਥੇ ਕੱਲ੍ਹ ਦੇ ਕਿਉਂ ਬੈਠੇ ਹੋ? ਦੀਪਕ ਦੀਆਂ ਤਸੱਲੀ ਭਰੀਆਂ ਗੱਲਾਂ ਸੁਣ ਕੇ ਉਹ ਕੁੜੀ ਹੌਲੀ-ਹੌਲੀ ਉਸ 'ਤੇ ਵਿਸ਼ਵਾਸ ਕਰਨ ਲੱਗੀ ਤੇ ਉਸ ਨੂੰ ਆਪਣੇ ਨਾਲ ਬੀਤੀ ਸਾਰੀ ਘਟਨਾ ਬਾਰੇ ਦੱਸਣ ਲੱਗੀ। ਬੋਲੀ, ਮੇਰਾ ਨਾਮ ਸਿਮਰਨ ਹੈ। ਮੈਂ ਇੱਥੇ ਨੇੜੇ ਹੀ ਦੂਜੇ ਸ਼ਹਿਰ ਦੀ ਰਹਿਣ ਵਾਲੀ ਹਾਂ। ਮੇਰਾ ਪਤੀ ਬੰਗਲੌਰ ਵਿੱਚ ਕੰਮ ਕਰਦਾ ਹੈ, ਪਰ ਉਹ ਕਦੇ-ਕਦੇ ਹੀ ਮੇਰੇ ਕੋਲ ਆਉਂਦਾ ਸੀ। ਉਹ ਆਪਣੇ ਕੰਮ ਦੇ ਕਰਕੇ ਮੇਰੇ ਕੋਲੋਂ ਦੂਰ ਰਹਿੰਦਾ। ਮੈਂ ਜਿਵੇਂ-ਤਿਵੇਂ ਕਰਕੇ ਆਪਣੇ ਘਰ ਨੂੰ ਚਲਾ ਰਹੀ ਸੀ। ਇੱਕ ਦਿਨ ਜਦੋਂ ਮੇਰਾ ਪਤੀ ਛੁੱਟੀ 'ਤੇ ਘਰ ਆਇਆ ਸੀ ਤਾਂ ਉਹ ਮੈਨੂੰ ਕਹਿਣ ਲੱਗਿਆ ਕਿ ਮੈਂ ਬੰਗਲੌਰ ਵਿੱਚ ਹੀ ਇੱਕ ਨਿੱਕਾ ਜਿਹਾ ਫਲੈਟ ਲੈ ਲਿਆ। ਹੁਣ ਆਪਾਂ ਦੋਨੋਂ ਉੱਥੇ ਹੀ ਰਹਾਂਗੇ। ਕਿਉਂ ਨਾ ਆਪਾਂ ਇਸ ਆਪਣੇ ਪੁਰਾਣੇ ਘਰ ਨੂੰ ਵੇਚ ਦਈਏ। ਮੈਂ ਆਪਣੇ ਪਤੀ ਦੀਆਂ ਗੱਲਾਂ ਵਿੱਚ ਆ ਗਈ, ਕਿਉਂਕਿ ਮੈਂ ਵੀ ਉਹਨਾਂ ਤੋਂ ਦੂਰ ਨਹੀਂ ਸੀ ਰਹਿਣਾ ਚਾਹੁੰਦੀ। ਥੋੜ੍ਹੇ ਹੀ ਦਿਨਾਂ ਵਿੱਚ ਡੀਲਰ ਨੂੰ ਮਿਲ ਕੇ ਮੇਰੇ ਘਰ ਵਾਲੇ ਨੇ ਇਹ ਘਰ ਵੇਚ ਦਿੱਤਾ ਸੀ। ਘਰ ਵੇਚਣ ਤੋਂ ਬਾਅਦ ਮੈਂ ਆਪਣੇ ਪਤੀ ਦੇ ਨਾਲ ਬੰਗਲੌਰ ਜਾਣ ਲਈ ਤਿਆਰ ਹੋ ਗਈ। ਉਹ ਮੈਨੂੰ ਇੱਥੇ ਬੈਂਚ ਉੱਤੇ ਬੈਠਣ ਲਈ ਕਹਿ ਕੇ ਆਪ ਅੰਦਰ ਚਲੇ ਗਏ। ਬੋਲੇ ਕਿ ਮੈਂ ਪਤਾ ਕਰਕੇ ਆਉਣਾ ਕਿ ਟ੍ਰੇਨ ਕਿੰਨੇ ਵਜੇ ਆਵੇਗੀ। ਮੈਂ ਬੜੀ ਖੁਸ਼ ਸੀ ਕਿ ਮੈਂ ਹੁਣ ਆਪਣੇ ਪਤੀ ਦੇ ਨਾਲ ਰਹਾਂਗੀ, ਪਰ ਜਦੋਂ ਉਹਨਾਂ ਨੂੰ ਗਿਆਂ ਨੂੰ 2 ਘੰਟੇ ਹੋ ਗਏ ਤਾਂ ਮੈਨੂੰ ਚਿੰਤਾ ਹੋਣ ਲੱਗੀ। ਮੈਂ ਕਈ ਵਾਰ ਅੰਦਰ ਜਾ ਕੇ ਦੇਖਿਆ, ਪਰ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਸੀ। ਮੈਂ ਆਪਣੇ ਆਪ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕਰ ਰਹੀ ਸੀ ਕਿ ਮੇਰਾ ਪਤੀ ਮੇਰੇ ਨਾਲ ਇਸ ਤਰ੍ਹਾਂ ਨਹੀਂ ਕਰ ਸਕਦਾ, ਉਹ ਜ਼ਰੂਰ ਵਾਪਸ ਆਵੇਗਾ। ਪਰ ਹੁਣ ਤਾਂ 2 ਦਿਨ ਬੀਤ ਗਏ ਨੇ। ਹੁਣ ਮੈਨੂੰ ਪੱਕਾ ਯਕੀਨ ਹੋ ਗਿਆ ਕਿ ਉਹ ਮੈਨੂੰ ਧੋਖਾ ਦੇ ਕੇ ਚਲਾ ਗਿਆ, ਕਿਉਂਕਿ ਘਰ ਵੇਚਣ ਤੋਂ ਬਾਅਦ ਸਾਰੇ ਪੈਸੇ ਉਸਨੇ ਆਪਣੇ ਖਾਤੇ ਵਿੱਚ ਹੀ ਪਵਾ ਲਏ ਸੀ। ਮੈਂ ਇੱਕ ਵਾਰੀ ਇਹ ਨਾ ਸੋਚਿਆ ਕਿ ਉਹ ਮੈਨੂੰ ਧੋਖਾ ਵੀ ਦੇ ਸਕਦਾ ਹੈ। ਇਹ ਦੱਸਦੀ ਹੋਈ ਸਿਮਰਨ ਰੋਣ ਲੱਗੀ। ਦੀਪਕ ਉਸਨੂੰ ਚੁੱਪ ਕਰਵਾਉਂਦਾ ਹੋਇਆ ਬੋਲਿਆ, ਮੈਡਮ ਜੀ, ਜੇ ਅਜਿਹੀ ਗੱਲ ਹੈ ਤਾਂ ਤੁਸੀਂ ਆਪਣੇ ਪਿੰਡ ਵਾਪਸ ਚਲੇ ਜਾਓ। ਮੈਂ ਤੁਹਾਨੂੰ ਕਿਰਾਏ ਦੇ ਪੈਸੇ ਦੇ ਦਿੰਨਾ। ਉੱਥੇ ਤੁਹਾਡੇ ਮੰਮੀ ਪਾਪਾ ਤਾਂ ਹੋਣਗੇ ਹੀ। ਇਹ ਸੁਣ ਕੇ ਸੁਮਨ ਰੋਣ ਲੱਗੀ ਤੇ ਬੋਲੀ, ਮੇਰੇ ਪੇਕੇ ਤਾਂ ਨੇ, ਪਰ ਮੇਰੇ ਮਾਂ-ਬਾਪ ਇਸ ਦੁਨੀਆ ਵਿੱਚ ਨਹੀਂ। ਉਹਨਾਂ ਨੂੰ ਗੁਜ਼ਰੇ ਤਾਂ 5 ਸਾਲ ਹੋ ਗਏ ਨੇ। ਘਰ ਵਿੱਚ ਹੁਣ ਮੇਰੀ ਭਰਜਾਈ ਦੀ ਹੀ ਚੱਲਦੀ ਹੈ। ਉਹ ਤਾਂ ਪਹਿਲਾਂ ਹੀ ਮੈਨੂੰ ਦੇਖ ਕੇ ਬਿਲਕੁਲ ਖੁਸ਼ ਨਹੀਂ ਸੀ ਹੁੰਦੀ। ਜਦੋਂ ਵੀ ਮੈਂ ਕਦੇ ਉਹਨਾਂ ਨੂੰ ਮਿਲਣ ਜਾਂਦੀ ਤਾਂ ਉਹ ਮੱਥੇ ਵੱਟ ਪਾ ਲੈਂਦੀ। ਮੇਰਾ ਭਰਾ ਵੀ ਮੇਰੀ ਭਰਜਾਈ ਦੇ ਸਾਹਮਣੇ ਮਜਬੂਰ ਸੀ।
ਇਸ ਕਰਕੇ ਹੁਣ ਮੈਂ ਆਪਣੇ ਪਿੰਡ ਨਹੀਂ ਜਾ ਸਕਦੀ। ਮੈਂ ਆਪਣੇ ਭਰਾ ਨੂੰ ਮੁਸੀਬਤ 'ਚ ਨਹੀਂ ਪਾ ਸਕਦੀ। ਮੈਂ ਪੂਰੀ ਤਰ੍ਹਾਂ ਨਾਲ ਮਜਬੂਰ ਹਾਂ। ਰਾਤ ਤਾਂ ਮੈਂ ਆਪਣੇ ਆਪ ਨੂੰ ਖਤਮ ਕਰਨ ਬਾਰੇ ਵੀ ਸੋਚਿਆ, ਪਰ ਮੇਰੇ ਵਿੱਚ ਹਿੰਮਤ ਹੀ ਨਹੀਂ ਕਿ ਮੈਂ ਇਹ ਕਦਮ ਚੱਕ ਸਕਾਂ। ਸਿਮਰਨ ਦੀ ਇਹ ਗੱਲ ਸੁਣ ਕੇ ਦੀਪਕ ਥੋੜ੍ਹਾ ਜਿਹਾ ਘਬਰਾ ਗਿਆ। ਉਸਨੂੰ ਬੋਲਿਆ, ਨਹੀਂ ਨਹੀਂ ਮੈਡਮ ਜੀ, ਆਪਣੇ ਆਪ ਨੂੰ ਖਤਮ ਕਰਨਾ ਕਿਸੇ ਸਮੱਸਿਆ ਦਾ ਹੱਲ ਨਹੀਂ ਹੈ। ਜੇ ਅਜਿਹੀ ਗੱਲ ਹੈ ਕਿ ਤੁਸੀਂ ਬਿਲਕੁਲ ਇਕੱਲੇ ਹੋ ਤੇ ਆਪਣੇ ਪੇਕੇ ਵੀ ਨਹੀਂ ਜਾ ਸਕਦੇ, ਤਾਂ ਤੁਸੀਂ ਮੇਰੇ ਨਾਲ ਮੇਰੇ ਘਰ ਚੱਲ ਸਕਦੇ ਹੋ। ਮੇਰੇ ਘਰ ਵਿੱਚ ਮੇਰੀ ਮਾਂ ਰਹਿੰਦੀ ਹੈ ਤੇ ਇੱਕ ਮੈਂ ਹਾਂ। ਅਸੀਂ ਬਸ ਦੋਵੇਂ ਹਾਂ ਇੱਕ ਦੂਜੇ ਦਾ ਸਹਾਰਾ। ਇੱਕ ਵਾਰ ਮੈਂ ਤੁਹਾਨੂੰ ਆਪਣੇ ਘਰ ਛੱਡ ਆਉਣਾ, ਬਾਕੀ ਸ਼ਾਮ ਨੂੰ ਮੈਂ ਕੰਮ ਤੋਂ ਵਾਪਸ ਜਾ ਕੇ ਇਸ ਬਾਰੇ ਸੋਚਾਂਗਾ। ਦੀਪਕ ਦੀਆਂ ਗੱਲਾਂ ਸੁਣ ਕੇ ਅੰਦਰੋਂ ਅੰਦਰੀ ਸਿਮਰਨ ਤਾਂ ਪਹਿਲਾਂ ਹੀ ਡਰੀ ਹੋਈ ਸੀ, ਪਰ ਉਸ ਕੋਲ ਹੁਣ ਕੋਈ ਹੋਰ ਚਾਰਾ ਵੀ ਨਹੀਂ ਸੀ, ਕਿਉਂਕਿ ਸਾਰੀ ਰਾਤ ਸੋਚਣ ਤੋਂ ਬਾਅਦ ਹਜੇ ਵੀ ਉਹ ਇਸ ਨਤੀਜੇ 'ਤੇ ਨਹੀਂ ਪਹੁੰਚੀ ਸੀ ਕਿ ਉਹ ਕਿੱਥੇ ਜਾਵੇਗੀ ਤੇ ਅੱਗੇ ਕੀ ਕਰੇਗੀ। ਉਹ ਦੀਪਕ ਦੇ ਨਾਲ ਉਸਦੇ ਘਰ ਜਾਣ ਦਾ ਫੈਸਲਾ ਕਰਦੀ ਹੈ। ਰੇਲਵੇ ਸਟੇਸ਼ਨ ਤੋਂ ਥੋੜ੍ਹੀ ਦੂਰ ਹੀ ਇੱਕ ਬਸਤੀ ਵਿੱਚ ਦੀਪਕ ਦਾ ਘਰ ਸੀ, ਜਿੱਥੇ ਉਸਦੀ ਬੁੱਢੀ ਮਾਂ ਰਹਿੰਦੀ ਸੀ। ਘਰ ਪਹੁੰਚ ਕੇ ਦੀਪਕ ਨੇ ਦਰਵਾਜ਼ੇ ਦੀ ਘੰਟੀ ਵਜਾਈ ਤਾਂ ਉਸਦੀ ਮਾਂ ਨੇ ਗੇਟ ਖੋਲ੍ਹਿਆ। ਦੀਪਕ ਦੇ ਨਾਲ ਕੁੜੀ ਨੂੰ ਦੇਖ ਕੇ ਉਸਦੀ ਮਾਂ ਪੁੱਛਣ ਲੱਗੀ, ਇਹ ਕੌਣ ਹੈ ਪੁੱਤ? ਨਾਲੇ ਅੱਜ ਤੂੰ ਇੰਨੀ ਛੇਤੀ ਕਿਵੇਂ ਘਰ ਵਾਪਸ ਆ ਗਿਆ? ਦੀਪਕ ਆਪਣੀ ਮਾਂ ਨੂੰ ਬੋਲਿਆ, ਮਾਂ, ਇਹ ਉਹੀ ਕੁੜੀ ਹੈ ਜਿਸ ਬਾਰੇ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ, ਜੋ ਕੱਲ੍ਹ ਦੀ ਰੇਲਵੇ ਸਟੇਸ਼ਨ 'ਤੇ ਬੈਠੀ ਹੈ। ਇਹ ਵਿਚਾਰੀ ਤਾਂ ਬਹੁਤ ਹੀ ਮਜਬੂਰ ਹੈ। ਇਸਦੇ ਪਤੀ ਨੇ ਇਸ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ। ਇਸ ਨੂੰ ਛੱਡ ਕੇ ਇਕੱਲਾ ਹੀ ਚਲਾ ਗਿਆ। ਤੁਸੀਂ ਇਸ ਨੂੰ ਆਪਣੇ ਕੋਲ ਰਹਿਣ ਦਿਓ, ਕੁਝ ਖਾਣ ਪੀਣ ਨੂੰ ਦਿਓ, ਇਹ ਤਾਂ ਕੱਲ੍ਹ ਦੀ ਭੁੱਖੀ ਹੈ। ਦੀਪਕ ਦੀ ਮਾਂ ਉਸ ਦੀ ਗੱਲ ਸੁਣ ਕੇ ਬੋਲੀ, ਤੂੰ ਫਿਕਰ ਨਾ ਕਰ, ਤੂੰ ਆਪਣੀ ਡਿਊਟੀ 'ਤੇ ਵਾਪਸ ਜਾ, ਮੈਂ ਇਸ ਦਾ ਧਿਆਨ ਚੰਗੀ ਤਰ੍ਹਾਂ ਰੱਖ ਲਵਾਂਗੀ। ਉਸ ਤੋਂ ਬਾਅਦ ਦੀਪਕ ਆਪਣੇ ਕੰਮ 'ਤੇ ਚਲਿਆ ਗਿਆ। ਸ਼ਾਮ ਨੂੰ ਜਿਵੇਂ ਦੀਪਕ ਘਰ ਆਇਆ ਤਾਂ ਉਹ ਬੈਠ ਕੇ ਗੱਲਬਾਤ ਕਰਨ ਲੱਗੇ। ਸਿਮਰਨ ਨੇ ਆਪਣੀ ਸਾਰੀ ਕਹਾਣੀ ਉਹਨਾਂ ਨੂੰ ਡਿਟੇਲ ਵਿੱਚ ਦੱਸੀ। ਕੁਝ ਗੱਲਾਂ ਸੁਣ ਕੇ ਦੀਪਕ ਤੇ ਉਸਦੀ ਮਾਂ ਪੂਰੀ ਤਰ੍ਹਾਂ ਹੈਰਾਨ ਰਹਿ ਗਏ। ਉਹਨਾਂ ਨੂੰ ਸਿਮਰਨ 'ਤੇ ਬਹੁਤ ਤਰਸ ਆਇਆ। ਦੀਪਕ ਦੀ ਮਾਂ ਸਿਮਰਨ ਨੂੰ ਕਹਿਣ ਲੱਗੀ ਕਿ ਤੂੰ ਜਿੰਨੇ ਚਾਹੇ ਦਿਨ ਇੱਥੇ ਰਹਿ ਸਕਦੀ ਐਂ, ਅਸੀਂ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਤੇਰਾ ਸਾਥ ਦੇਵਾਂਗੇ। ਸਿਮਰਨ ਦੀਪਕ ਦੀ ਮਾਂ ਨੂੰ ਕਹਿਣ ਲੱਗੀ, ਆਂਟੀ ਜੀ, ਤੁਸੀਂ ਬਹੁਤ ਚੰਗੇ ਹੋ, ਨਹੀਂ ਤਾਂ ਅੱਜ ਦੇ ਟਾਈਮ ਵਿੱਚ ਕੋਈ ਕਿਸੇ ਨੂੰ ਆਪਣੇ ਗੇਟ ਕੋਲ ਖੜ੍ਹਨ ਵੀ ਨਹੀਂ ਦਿੰਦਾ। ਤੁਸੀਂ ਮੈਨੂੰ ਆਪਣੇ ਨਾਲ ਰਹਿਣ ਲਈ ਕਹਿ ਰਹੇ ਹੋ, ਮੇਰੇ 'ਤੇ ਇੰਨਾ ਭਰੋਸਾ ਕਰ ਰਹੇ ਹੋ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਮੈਂ ਤੁਹਾਡਾ ਭਰੋਸਾ ਕਦੇ ਨਹੀਂ ਤੋੜਾਂਗੀ।
ਰਾਤ ਨੂੰ ਸਿਮਰਨ ਦੀਪਕ ਦੀ ਮਾਂ ਕੋਲ ਹੀ ਪੈ ਗਈ। ਮੰਜੇ ਤੇ ਪੈਂਦਿਆਂ ਹੀ ਉਸਨੂੰ ਨੀਂਦ ਆ ਗਈ, ਕਿਉਂਕਿ ਉਹ 2 ਦਿਨਾਂ ਤੋਂ ਬਹੁਤ ਜ਼ਿਆਦਾ ਬੇਚੈਨ ਸੀ। ਉਸਨੂੰ ਬਹੁਤ ਵਧੀਆ ਨੀਂਦ ਆਈ, ਕਿਉਂਕਿ ਦੀਪਕ ਦੀ ਮਾਂ ਦੇ ਹੁੰਦੇ ਹੋਏ ਉਸਨੂੰ ਬਿਲਕੁਲ ਡਰ ਨਹੀਂ ਸੀ ਲੱਗ ਰਿਹਾ। ਅਗਲੇ ਸਵੇਰ ਜਿਵੇਂ ਹੀ ਦੀਪਕ ਦੀ ਮਾਂ ਉੱਠੀ ਤਾਂ ਹੈਰਾਨ ਰਹਿ ਗਈ, ਕਿਉਂਕਿ ਸਿਮਰਨ ਨੇ ਸਵੇਰੇ ਛੇਤੀ ਉੱਠ ਕੇ ਘਰ ਨੂੰ ਪੂਰੀ ਤਰ੍ਹਾਂ ਸਾਫ਼ ਕਰ ਦਿੱਤਾ ਸੀ। ਵਿਹੜਾ ਧੋਇਆ, ਪੋਚੇ ਲਾਏ, ਕੱਪੜੇ ਧੋਏ ਪਏ ਸੀ। ਸਿਮਰਨ ਦੀਪਕ ਦੀ ਮਾਂ ਨੂੰ ਕਹਿਣ ਲੱਗੀ, ਆਂਟੀ ਜੀ, ਮੈਂ ਇੱਥੇ ਰਹਾਂਗੀ ਤਾਂ ਮੈਨੂੰ ਘਰ ਦੇ ਕੰਮ ਵਿੱਚ ਤੁਹਾਡੀ ਮਦਦ ਕਰਨੀ ਹੀ ਚਾਹੀਦੀ ਹੈ। ਜੇ ਮੈਂ ਤੁਹਾਡੇ ਕੰਮ ਵਿੱਚ ਤੁਹਾਡੀ ਮਦਦ ਨਹੀਂ ਕਰਾਂਗੀ ਤਾਂ ਮੈਨੂੰ ਇਹ ਲੱਗੂ ਕਿ ਮੈਂ ਤੁਹਾਡੇ ਤੇ ਬੋਝ ਹਾਂ। ਹੁਣ ਸਿਮਰਨ ਦੀਪਕ ਤੇ ਉਸਦੀ ਮਾਂ ਦੇ ਨਾਲ ਹੀ ਰਹਿਣ ਲੱਗੀ। ਸਿਮਰਨ ਦੀਪਕ ਦੀ ਮਾਂ ਨੂੰ ਘਰ ਦਾ ਬਿਲਕੁਲ ਕੋਈ ਕੰਮ ਨਹੀਂ ਸੀ ਕਰਨ ਦਿੰਦੀ। ਪੂਰੀ ਚੰਗੀ ਤਰ੍ਹਾਂ ਉਹਨਾਂ ਦਾ ਖਿਆਲ ਰੱਖਦੀ। ਸਭ ਕੁਝ ਦੇਖ ਕੇ ਦੀਪਕ ਵੀ ਬਹੁਤ ਖੁਸ਼ ਹੁੰਦਾ। ਪਹਿਲਾਂ ਦੀਪਕ ਦੀ ਮਾਂ ਦੀਪਕ ਦੇ ਜਾਣ ਤੋਂ ਬਾਅਦ ਇਕੱਲੀ ਰਹਿ ਜਾਂਦੀ ਸੀ, ਇਸ ਲਈ ਦੀਪਕ ਨੂੰ ਉਸਦੀ ਬਹੁਤ ਫਿਕਰ ਹੁੰਦੀ। ਹੁਣ ਸਿਮਰਨ ਨੂੰ ਉੱਥੇ ਰਹਿੰਦੇ 3 ਮਹੀਨੇ ਬੀਤ ਚੁੱਕੇ ਸੀ। ਇਹਨਾਂ 3 ਮਹੀਨਿਆਂ ਵਿੱਚ ਉਸਨੇ ਘਰ ਦੇ ਸਾਰੇ ਕੰਮ ਆਪ ਸੰਭਾਲ ਲਏ। ਇੱਕ ਦਿਨ ਦੀਪਕ ਦੀ ਮਾਂ ਉਸਨੂੰ ਪੁੱਛਣ ਲੱਗੀ, ਸਿਮਰਨ ਪੁੱਤ, ਤੈਨੂੰ ਦੀਪਕ ਕਿਵੇਂ ਦਾ ਲੱਗਦਾ ਹੈ? ਉਹ ਤੈਨੂੰ ਪਸੰਦ ਹੈ? ਇਹ ਸੁਣ ਕੇ ਸਿਮਰਨ ਸ਼ਰਮਾ ਗਈ। ਦੀਪਕ ਦੀ ਮਾਂ ਨੇ ਸਿਮਰਨ ਨੂੰ ਕਿਹਾ, ਮੈਂ ਤੈਨੂੰ ਆਪਣੇ ਘਰ ਦੀ ਨੂੰਹ ਬਣਾਉਣਾ ਚਾਹੁੰਦੀ ਹਾਂ। ਜੇ ਤੈਨੂੰ ਦੀਪਕ ਪਸੰਦ ਹੈ ਤਾਂ ਮੈਂ ਅੱਗੇ ਗੱਲ ਤੋਰਾਂ। ਸਿਮਰਨ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਸਾਰੀ ਗੱਲ ਦੀਪਕ ਦੀ ਮਾਂ ਤੇ ਛੱਡ ਦਿੱਤੀ। ਦੀਪਕ ਦੀ ਮਾਂ ਨੇ ਦੀਪਕ ਦੀ ਰਾਏ ਵੀ ਜਾਣਨਾ ਚਾਹੀ। ਸ਼ਾਮ ਨੂੰ ਜਦੋਂ ਦੀਪਕ ਕੰਮ ਤੋਂ ਵਾਪਸ ਆਇਆ ਤਾਂ ਉਸਦੀ ਮਾਂ ਉਸਨੂੰ ਕਹਿਣ ਲੱਗੀ ਕਿ ਪੁੱਤ, ਜੇ ਤੂੰ ਬੁਰਾ ਨਾ ਮੰਨੇ ਤਾਂ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ। ਅੱਗੋਂ ਦੀਪਕ ਬੋਲਿਆ, ਮੰਮੀ, ਤੁਸੀਂ ਜੋ ਮਰਜ਼ੀ ਕਹੋ, ਮੈਂ ਤੁਹਾਡੀ ਗੱਲ ਦਾ ਬੁਰਾ ਕਿਉਂ ਮੰਨੂਗਾ? ਪੁੱਤ, ਜੇ ਤੂੰ ਸਿਮਰਨ ਨਾਲ ਵਿਆਹ ਕਰਵਾ ਲਵੇਂ ਤਾਂ ਬਹੁਤ ਚੰਗਾ ਹੈ, ਕਿਉਂਕਿ ਇਹੋ ਜਿਹੀ ਕੁੜੀ ਮੈਨੂੰ ਲੱਭਣ ਤੇ ਵੀ ਨਹੀਂ ਮਿਲੂਗੀ। ਇਹ ਸਾਰੇ ਘਰ ਨੂੰ ਵਧੀਆ ਸੰਭਾਲਦੀ ਹੈ, ਆਪਣਾ ਦੋਵਾਂ ਦਾ ਬਹੁਤ ਚੰਗੀ ਤਰ੍ਹਾਂ ਖਿਆਲ ਰੱਖਦੀ ਹੈ, ਇਸ ਦਾ ਸੁਭਾਅ ਵੀ ਬਹੁਤ ਚੰਗਾ ਹੈ। ਦੀਪਕ ਦੇ ਦਿਮਾਗ ਵਿੱਚ ਵੀ ਇਹੀ ਗੱਲ ਕਾਫੀ ਦਿਨਾਂ ਤੋਂ ਚੱਲ ਰਹੀ ਸੀ, ਪਰ ਉਸਨੇ ਇਸ ਬਾਰੇ ਨਾ ਤਾਂ ਸਿਮਰਨ ਨਾਲ ਗੱਲ ਕੀਤੀ ਤੇ ਨਾ ਹੀ ਆਪਣੀ ਮਾਂ ਨਾਲ। ਦੀਪਕ ਨੇ ਆਪਣੀ ਮੰਮੀ ਨੂੰ ਕਿਹਾ, ਜਿਵੇਂ ਤੁਸੀਂ ਚਾਹੋਗੇ ਉਸੇ ਤਰ੍ਹਾਂ ਹੀ ਹੋਵੇਗਾ, ਮੈਨੂੰ ਤੁਹਾਡਾ ਹਰ ਫੈਸਲਾ ਮਨਜ਼ੂਰ ਹੈ। ਹੁਣ ਦੋਵਾਂ ਨੇ ਹੀ ਹਾਮੀ ਭਰ ਦਿੱਤੀ ਸੀ ਤਾਂ ਦੀਪਕ ਦੀ ਮਾਂ ਨੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਇੱਕ ਦਿਨ ਸਿਮਰਨ ਜਦੋਂ ਬਾਜ਼ਾਰ ਵਿੱਚ ਸਬਜ਼ੀ ਲੈਣ ਗਈ ਤਾਂ ਉਸ ਦੀ ਨਜ਼ਰ ਇੱਕ ਲਾਟਰੀ ਦੇ ਟਿਕਟ ਵੇਚਣ ਵਾਲੇ ਤੇ ਪਈ। ਉਸਨੇ ਅੱਜ ਤੋਂ ਪਹਿਲਾਂ ਕਦੇ ਵੀ ਲਾਟਰੀ ਦਾ ਟਿਕਟ ਨਹੀਂ ਸੀ ਖਰੀਦਿਆ, ਪਰ ਅਚਾਨਕ ਪਤਾ ਨਹੀਂ ਕਿਉਂ ਅੱਜ ਉਸਦੇ ਮਨ ਵਿੱਚ ਹੌਲ ਉੱਠਿਆ।
ਕਿ ਹੋ ਸਕਦਾ ਇਹ ਲਾਟਰੀ ਸਾਨੂੰ ਹੀ ਨਿਕਲ ਆਵੇ। ਟਿਕਟ ਤੇ ਸਬਜ਼ੀ ਲੈ ਕੇ ਉਹ ਸਿੱਧਾ ਆਪਣੇ ਘਰੇ ਆ ਗਈ। ਟਿਕਟ ਲੈਣ ਤੋਂ ਬਾਅਦ ਉਸਨੂੰ ਇਹ ਲੱਗ ਰਿਹਾ ਸੀ ਕਿ ਉਸਨੇ ਖਾਮਖਾਹ ਹੀ ਪੈਸੇ ਖਰਾਬ ਕਰ ਦਿੱਤੇ ਨੇ। ਘਰ ਜਾ ਕੇ ਦੀਪਕ ਦੀ ਮਾਂ ਨੂੰ ਕਹਿਣ ਲੱਗੀ ਕਿ ਮੈਂ ਇੱਕ ਗਲਤੀ ਕਰ ਦਿੱਤੀ ਹੈ, ਮੈਨੂੰ ਇਹ ਟਿਕਟ ਨਹੀਂ ਸੀ ਲੈਣਾ ਚਾਹੀਦਾ। ਪਰ ਦੀਪਕ ਦੀ ਮਾਂ ਅੱਗੋਂ ਹੀ ਬੋਲੀ, ਇਸ ਵਿੱਚ ਗਲਤ ਕੀ ਹੈ? ਹੋ ਸਕਦਾ ਆਪਣੀ ਕਿਸਮਤ ਖੁੱਲ੍ਹ ਜੇ ਤੇ ਆਪਾਂ ਨੂੰ ਕੋਈ ਛੋਟਾ-ਮੋਟਾ ਇਨਾਮ ਨਿਕਲ ਆਵੇ। ਹੁਣ ਜੋ ਹੋ ਗਿਆ ਸੋ ਹੋ ਗਿਆ, ਇਸ ਗੱਲ ਨੂੰ ਇੱਥੇ ਹੀ ਛੱਡ ਦੇ। ਉਹ ਲਾਟਰੀ ਦਾ ਟਿਕਟ ਦੀਪਕ ਦੀ ਮਾਂ ਨੂੰ ਫੜਾ ਕੇ ਰਸੋਈ ਵਿੱਚ ਚਲੀ ਗਈ। ਅਗਲੇ ਦਿਨ ਜਿਵੇਂ ਹੀ ਟਿਕਟ ਦਾ ਇਨਾਮ ਨਿਕਲਣਾ ਸੀ ਤਾਂ ਦੀਪਕ ਦੀ ਮਾਂ ਟੀਵੀ ਉੱਤੇ ਦੇਖਣ ਲੱਗੀ। ਉਹ ਸਿਮਰਨ ਨੂੰ ਵੀ ਆਪਣੇ ਕੋਲ ਬੁਲਾ ਰਹੀ ਸੀ, ਪਰ ਸਿਮਰਨ ਅੱਗੋਂ ਹੀ ਬੋਲੀ, ਆਂਟੀ ਜੀ ਤੁਸੀਂ ਦੇਖ ਲਓ, ਮੈਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਕੋਈ ਇਨਾਮ ਨਿਕਲੂ। ਓਨਾ ਚਿਰ ਵਿੱਚ ਮੈਂ ਘਰ ਦਾ ਸਾਰਾ ਕੰਮ ਨਿਬੇੜ ਲੈਣਾ। ਇਹ ਕਹਿ ਕੇ ਉਹ ਆਪਣੇ ਕੰਮ ਧੰਦੇ ਲੱਗ ਗਈ। ਪਰ ਦੀਪਕ ਦੀ ਮਾਂ ਧਿਆਨ ਨਾਲ ਲਾਟਰੀ ਦੇ ਇਨਾਮ ਬਾਰੇ ਦੇਖਣ ਲੱਗੀ। ਕਾਫੀ ਨੰਬਰ ਨਿਕਲੇ, ਪਰ ਕਿਸੇ ਵੀ ਨੰਬਰ ਨਾਲ ਉਹਨਾਂ ਦੀ ਟਿਕਟ ਦਾ ਨੰਬਰ ਮੈਚ ਨਹੀਂ ਹੋਇਆ। ਇਹ ਦੇਖ ਕੇ ਉਹ ਉਦਾਸ ਹੋ ਗਈ। ਉਸ ਨੂੰ ਲੱਗਿਆ ਕਿ ਸ਼ਾਇਦ ਸਿਮਰਨ ਸਹੀ ਕਹਿੰਦੀ ਹੈ, ਸਾਡੀ ਕਿੱਥੇ ਕਿਸਮਤ ਖੁੱਲੂ, ਸਾਡਾ ਕਿੱਥੇ ਇਨਾਮ ਨਿਕਲੂ। ਪਰ ਜਿਵੇਂ ਹੀ ਪਹਿਲੇ ਇਨਾਮ ਲਈ ਲਾਟਰੀ ਦਾ ਟਿਕਟ ਨੰਬਰ ਦੱਸਿਆ ਗਿਆ ਤਾਂ ਦੀਪਕ ਦੀ ਮਾਂ ਨੂੰ ਆਪਣੇ ਕੰਨਾਂ 'ਤੇ ਵਿਸ਼ਵਾਸ ਹੀ ਨਹੀਂ ਹੋਇਆ, ਕਿਉਂਕਿ ਉਹਨਾਂ ਦਾ ਨੰਬਰ ਪਹਿਲੇ ਇਨਾਮ ਵਾਲੇ ਨੰਬਰ ਨਾਲ ਮੈਚ ਕਰ ਗਿਆ ਸੀ। ਉਹ ਖੁਸ਼ੀ ਨਾਲ ਸਿਮਰਨ ਨੂੰ ਰੌਲਾ ਪਾ ਕੇ ਆਪਣੇ ਕੋਲ ਬੁਲਾਉਣ ਲੱਗੀ। ਸਿਮਰਨ ਨੂੰ ਦੇਖ ਕੇ ਦੀਪਕ ਦੀ ਮਾਂ ਉਸਦੇ ਗਲ ਲੱਗ ਗਈ। ਇਹ ਦੇਖ ਸਿਮਰਨ, ਤੇਰੀ ਤਾਂ 1 ਕਰੋੜ ਦੀ ਲਾਟਰੀ ਲੱਗ ਗਈ ਹੈ। ਹੁਣ ਤੂੰ ਕਰੋੜਪਤੀ ਬਣ ਗਈ। ਤੈਨੂੰ ਕਿਸੇ ਦੇ ਸਾਹਮਣੇ ਹੱਥ ਫੈਲਾਉਣ ਦੀ ਕੋਈ ਲੋੜ ਨਹੀਂ। ਦੀਪਕ ਦੀ ਮਾਂ ਨੇ ਦੀਪਕ ਨੂੰ ਫੋਨ ਕਰਕੇ ਘਰ ਬੁਲਾ ਲਿਆ ਤੇ ਉਸ ਨੂੰ ਇਨਾਮ ਬਾਰੇ ਦੱਸਿਆ। ਸਾਰਾ ਪਰਿਵਾਰ ਬਹੁਤ ਖੁਸ਼ ਸੀ। ਥੋੜ੍ਹੇ ਦਿਨਾਂ ਦੇ ਕਾਗਜ਼ੀ ਕੰਮਾਂ ਕਾਰਾਂ ਤੋਂ ਬਾਅਦ ਦੀਪਕ ਸਾਰੇ ਪੈਸੇ ਸਿਮਰਨ ਦੇ ਬੈਂਕ ਖਾਤੇ ਵਿੱਚ ਪਵਾ ਰਿਹਾ ਸੀ। ਸਿਮਰਨ ਨੇ ਕੁਝ ਪੈਸੇ ਬੈਂਕ ਵਿੱਚੋਂ ਕਢਵਾ ਲਏ ਤੇ ਜਿਸ ਨਾਲ ਦੀਪਕ ਤੇ ਉਸਦੀ ਮਾਂ ਲਈ ਗਿਫਟ ਖਰੀਦੇ। ਲਾਟਰੀ ਲੱਗਣ ਤੋਂ ਬਾਅਦ ਸਿਮਰਨ ਕੋਲ ਕਾਫੀ ਪੈਸੇ ਆ ਗਏ ਸੀ। ਇਸ ਲਈ ਦੀਪਕ ਤੇ ਉਸਦੀ ਮਾਂ ਉਸਨੂੰ ਵਿਆਹ ਲਈ ਕਹਿਣ ਲਈ ਝਿਜਕ ਰਹੇ ਸੀ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀ ਕਿ ਹੋ ਸਕਦਾ ਹੁਣ ਉਹ ਦੀਪਕ ਨਾਲ ਵਿਆਹ ਨਾ ਕਰਵਾਵੇ। ਇਸ ਗੱਲ ਨੂੰ 10-15 ਦਿਨ ਬੀਤ ਗਏ। ਇੱਕ ਦਿਨ ਸਿਮਰਨ ਨੇ ਆਪ ਹੀ ਦੀਪਕ ਦੀ ਮਾਂ ਨਾਲ ਵਿਆਹ ਦੀ ਗੱਲ ਕੀਤੀ। ਇਹ ਸੁਣ ਕੇ ਉਹ ਹੈਰਾਨ ਹੋ ਗਈ। ਅੱਗੋਂ ਬੋਲੀ, ਧੀਏ, ਤੂੰ ਹੁਣ ਵੀ ਦੀਪਕ ਨਾਲ ਵਿਆਹ ਕਰਵਾਉਣਾ ਚਾਹੁੰਦੀ ਐ? ਹੁਣ ਤਾਂ ਤੂੰ ਕਰੋੜਪਤੀ ਬਣ ਗਈ ਐ, ਤੈਨੂੰ ਤਾਂ ਦੀਪਕ ਨਾਲੋਂ ਵੀ ਵੱਡੇ ਵੱਡੇ ਰਿਸ਼ਤੇ ਆਉਣਗੇ। ਪਰ ਸਿਮਰਨ ਨੇ ਦੀਪਕ ਦੀ ਮਾਂ ਨੂੰ ਗਲੇ ਲਗਾ ਲਿਆ ਤੇ ਆਪਣੇ ਵਿਆਹ ਦੀ ਹਾਮੀ ਭਰ ਦਿੱਤੀ।
ਥੋੜ੍ਹੇ ਦਿਨਾਂ ਵਿੱਚ ਹੀ ਵਧੀਆ ਮਹੂਰਤ ਦੇਖ ਕੇ ਦੀਪਕ ਤੇ ਸਿਮਰਨ ਦਾ ਵਿਆਹ ਕਰਵਾ ਦਿੱਤਾ ਗਿਆ। ਲਾਟਰੀ ਦੇ ਪੈਸਿਆਂ ਨਾਲ ਸਿਮਰਨ ਨੇ ਇੱਕ ਕੱਪੜੇ ਦੀ ਦੁਕਾਨ ਖੋਲ੍ਹ ਲਈ। ਦੀਪਕ ਦੀ ਮਾਂ ਵੀ ਹੁਣ ਉਸਦੀ ਮਦਦ ਕਰਨ ਲੱਗੀ ਸੀ। ਸਿਮਰਨ ਦਾ ਇੰਟਰਵਿਊ ਲੈਣ ਅਖਬਾਰ ਵਾਲੇ ਉਸਦੇ ਘਰ ਆਏ। ਫੋਟੋ ਦੇ ਨਾਲ ਉਸਦਾ ਇੰਟਰਵਿਊ ਵੀ ਅਖਬਾਰ ਵਿੱਚ ਛਪਿਆ। ਸਿਮਰਨ ਦੀ ਲਾਟਰੀ ਦੀ ਖਬਰ ਅਖਬਾਰ ਵਿੱਚ ਸਿਮਰਨ ਦੇ ਘਰ ਵਾਲੇ ਨੇ ਵੀ ਦੇਖ ਲਈ। ਉਸਨੂੰ ਲੱਭਦਾ ਹੋਇਆ ਇੱਥੇ ਉਸਦੇ ਘਰ ਆ ਪਹੁੰਚਿਆ। ਸਿਮਰਨ ਆਪਣੀ ਦੁਕਾਨ ਵਿੱਚ ਬੈਠੀ ਸੀ। ਜਿਵੇਂ ਹੀ ਸਿਮਰਨ ਦਾ ਪਤੀ ਉਸਦੇ ਸਾਹਮਣੇ ਆਇਆ ਤਾਂ ਉਸਦੇ ਦਿਮਾਗ ਵਿੱਚ ਬਹੁਤ ਸਾਰੇ ਵਿਚਾਰ ਆਉਣ ਲੱਗੇ। ਉਸਨੂੰ ਯਾਦ ਆਇਆ ਕਿ ਕਿਵੇਂ ਉਹ ਉਸਨੂੰ ਸਟੇਸ਼ਨ ਤੇ ਇਕੱਲੀ ਛੱਡ ਕੇ ਚਲਾ ਗਿਆ ਸੀ। ਉਹ ਸਾਰੀ ਰਾਤ ਭੁੱਖਣ ਭਾਣੀ ਇੱਕ ਬੈਂਚ ਤੇ ਬੈਠੀ ਰਹੀ, ਬਸ ਉਸੇ ਦੇ ਇੰਤਜ਼ਾਰ ਵਿੱਚ, ਤੇ ਇਸਨੇ ਮੈਨੂੰ ਪਲਟ ਕੇ ਦੇਖਿਆ ਤੱਕ ਨਹੀਂ। ਇਹ ਸਭ ਕੁਝ ਸੋਚ ਕੇ ਸਿਮਰਨ ਨੂੰ ਗੁੱਸਾ ਤਾਂ ਬਹੁਤ ਆਇਆ, ਪਰ ਉਹ ਫਿਲਹਾਲ ਚੁੱਪ ਰਹੀ। ਸਿਮਰਨ ਆਪਣੇ ਪੁਰਾਣੇ ਘਰ ਵਾਲੇ ਨੂੰ ਦੇਖ ਕੇ ਬੋਲੀ, ਹੁਣ ਤੂੰ ਇੱਥੇ ਕੀ ਲੈਣ ਆਇਆ? ਅੱਗੋਂ ਬੋਲਿਆ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਮੈਂ ਆਪਣੀ ਗਲਤੀ ਸੁਧਾਰਨਾ ਚਾਹੁੰਦਾ ਤੇ ਦੁਬਾਰਾ ਤੋਂ ਤੇਰੇ ਨਾਲ ਆਪਣੀ ਜ਼ਿੰਦਗੀ ਗੁਜ਼ਾਰਨੀ ਹੈ। ਮੈਂ ਬੰਗਲੌਰ ਵਿੱਚ ਕੰਮ ਕਰਦੇ ਹੋਏ ਇੱਕ ਕੁੜੀ ਦੇ ਨਾਲ ਰਹਿਣ ਲੱਗ ਗਿਆ ਸੀ, ਪਰ ਉਸਨੇ ਮੈਨੂੰ ਕਿਹਾ ਕਿ ਜੇ ਮੈਂ ਆਪਣਾ ਖੁਦ ਦਾ ਫਲੈਟ ਨਹੀਂ ਲੈ ਸਕਦਾ ਤਾਂ ਉਹ ਮੇਰੇ ਨਾਲ ਨਹੀਂ ਰਹੂਗੀ। ਇਸ ਲਈ ਮੈਂ ਆਪਣਾ ਇੱਥੋਂ ਵਾਲਾ ਘਰ ਵੇਚ ਕੇ ਉੱਥੇ ਫਲੈਟ ਲੈ ਲਿਆ। ਮੈਂ ਤੈਨੂੰ ਇੱਥੇ ਧੋਖਾ ਦੇ ਕੇ ਚਲਾ ਗਿਆ, ਪਰ ਉੱਥੇ ਜਾ ਕੇ ਉਸਨੇ ਮੈਨੂੰ ਹੀ ਧੋਖਾ ਦੇ ਦਿੱਤਾ। ਫਲੈਟ ਉਸਨੇ ਆਪਣੇ ਨਾਮ ਕਰਵਾ ਲਿਆ ਸੀ। ਮੈਂ ਤਾਂ ਉੱਥੇ ਬੰਗਲੌਰ ਵਿੱਚ ਕਿਰਾਏ ਦੇ ਘਰ ਵਿੱਚ ਰਹਿ ਕੇ ਆਪਣਾ ਟਾਈਮ ਪਾਸ ਕਰ ਰਿਹਾ, ਪਰ ਜਿਵੇਂ ਹੀ ਮੈਨੂੰ ਇਹ ਪਤਾ ਲੱਗਿਆ ਕਿ ਤੇਰੀ 1 ਕਰੋੜ ਦੀ ਲਾਟਰੀ ਲੱਗੀ ਹੈ, ਮੇਤੋਂ ਰਿਹਾ ਨਾ ਗਿਆ, ਇਸ ਲਈ ਮੈਂ ਵਾਪਸ ਆ ਗਿਆ। ਸਿਮਰਨ ਉਸਦੀ ਇਹ ਗੱਲ ਸੁਣ ਕੇ ਉਸਨੂੰ ਚੁੱਪ ਕਰਵਾ ਦਿੰਦੀ ਹੈ। ਜੇ ਤੇਰੇ 'ਚ ਥੋੜ੍ਹੀ ਬਹੁਤੀ ਵੀ ਸ਼ਰਮ ਬਚੀ ਹੈ ਤਾਂ ਇੱਥੋਂ ਚੁੱਪਚਾਪ ਚਲਾ ਜਾ, ਕਿਉਂਕਿ ਹੁਣ ਮੈਂ ਦੁਬਾਰਾ ਵਿਆਹ ਕਰਵਾ ਲਿਆ। ਤੇਰੇ ਜਾਣ ਤੋਂ ਬਾਅਦ ਮੈਂ ਪੁਲਿਸ ਵਿੱਚ ਤੇਰੀ ਗੁੰਮਸ਼ੁਦਾ ਦੀ ਰਿਪੋਰਟ ਦਰਜ ਕਰਵਾ ਦਿੱਤੀ ਸੀ ਤੇ ਹੁਣ ਇਸ ਗੱਲ ਨੂੰ 6 ਮਹੀਨੇ ਹੋ ਗਏ ਨੇ। ਉਸ ਤੋਂ ਬਾਅਦ ਹੀ ਮੈਂ ਵਿਆਹ ਕਰਵਾਇਆ। ਉਸਨੂੰ ਬੇਇੱਜ਼ਤ ਕਰਕੇ ਉੱਥੋਂ ਭਜਾ ਦਿੱਤਾ। ਸ਼ਾਮ ਨੂੰ ਦੀਪਕ ਨੂੰ ਜਦੋਂ ਇਹ ਗੱਲ ਪਤਾ ਲੱਗੀ ਕਿ ਸਿਮਰਨ ਹੁਣ ਆਪਣੇ ਫੈਸਲੇ ਲੈਣਾ ਸਿੱਖ ਗਈ ਹੈ ਤਾਂ ਉਸਨੂੰ ਬਹੁਤ ਖੁਸ਼ੀ ਹੋਈ। ਉਸਨੇ ਕਿਹਾ, ਬਿਲਕੁਲ ਸਹੀ ਫੈਸਲਾ ਲਿਆ ਤੂੰ। ਉਸ ਲਾਲਚੀ ਇਨਸਾਨ ਨੇ ਦੁਬਾਰਾ ਵੀ ਸਿਮਰਨ ਨਾਲ ਉਹੀ ਸਭ ਕਰਨਾ ਸੀ ਜੋ ਪਹਿਲਾਂ ਕੀਤਾ ਸੀ, ਪਰ ਹੁਣ ਸਿਮਰਨ ਨੂੰ ਅਕਲ ਆ ਗਈ। ਉਸ ਤੋਂ ਬਾਅਦ ਸਿਮਰਨ ਆਪਣੇ ਪਰਿਵਾਰ ਦੇ ਨਾਲ ਰਾਜੀ ਖੁਸ਼ੀ ਰਹਿਣ ਲੱਗੀ।
ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਇਸ ਤਰ੍ਹਾਂ ਦੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨਾਲ ਜੁੜੇ ਰਹੋ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।